ਸਤਿ ਸ਼੍ਰੀ ਅਕਾਲ ਜੀ, ਮੈਂ ਜਰਨੈਲ ਸਿੰਘ, ਤੁਸੀਂ ਜੁੜ ਚੁੱਕੇ ਹੋ ਜੀਕੇ ਮੀਡੀਆ ਦੇ ਨਾਲ। ਤੁਹਾਨੂੰ ਦੱਸ ਦਈਏ ਕਿ ਬਾਰ੍ਹਵਾਂ ਮਾਂ ਬੋਲੀ ਇੰਟਰਨੈਸ਼ਨਲ ਪੰਜਾਬੀ ਫਿਲਮ ਫੈਸਟੀਵਲ ਜੋ ਕਿ ਸਤਾਰਾਂ ਅਪ੍ਰੈਲ ਨੂੰ ਸ਼ੁਰੂਆਤ ਹੋਈ ਜੀ ਸਟ੍ਰਾਬੇਰੀ ਲਾਇਬ੍ਰੇਰੀ ਦੇ ਵਿੱਚ, ਜਿੱਥੇ ਇਹ ਹੁਣ ਮੇਲਾ ਸਤਾਈ ਅਪ੍ਰੈਲ ਤੱਕ ਚੱਲੇਗਾ। ਜਿਹੜੀਆਂ ਅਲੱਗ-ਅਲੱਗ ਫਿਲਮਾਂ ਇਹਦੇ 'ਚ ਦਿਖਾਈਆਂ ਗਈਆਂ, ਇਹਦੇ ਨਾਲ ਨਾਲ ਜਿਹੜਾ ਹੈਗਾ ਪੰਜਾਬੀ ਮਾਂ ਬੋਲੀ ਪੁਰਸਕਾਰ ਜਿਹੜਾ ਰਵਿੰਦਰ ਮੰਡ ਉਹਨਾਂ ਨੂੰ ਜਿਹੜਾ ਇਸ ਵਾਰ ਇਸ ਸਾਲ ਦਾ ਦਿੱਤਾ ਗਿਆ ਦੋ ਹਜ਼ਾਰ ਪੱਚੀ ਦਾ, ਤੇ ਉਹਨਾਂ ਨੂੰ ਸਨਮਾਨਿਤ ਕੀਤਾ ਗਿਆ, ਜਿਸ ਤੋਂ ਬਾਅਦ ਉਹਨਾਂ ਨੇ ਆਏ ਹੋਏ ਮਹਿਮਾਨਾਂ ਦੇ ਜਿਹੜੇ ਸਵਾਲਾਂ ਦੇ ਜਵਾਬ ਦਿੱਤੇ।
ਕਿਸ ਤਰ੍ਹਾਂ ਤੁਹਾਨੂੰ ਲੱਗਿਆ ਵੀ ਤੁਹਾਨੂੰ ਇਸੇ ਲਾਈਨ 'ਚ ਹੀ ਆਉਣਾ?
ਪਰ ਮੇਰੇ ਪਿੰਡ ਤੋਂ ਇੱਕ ਬੜੇ ਵਧੀਆ ਨਾਵਲਕਾਰ ਨੇ ਜੀ ਜਸਵੀਰ ਮੰਡ ਜੀ।
ਹਾਂਜੀ ਹਾਂਜੀ।
ਔੜ ਦੇ ਬੀਜ ਬੋਲ ਮਰਦਾਨਿਆਂ, ਚੁਰਾਸੀ ਲੱਖ ਯਾਦਾਂ ਵੱਡੇ ਨਾਵਲ ਲਿਖੇ ਨੇ ਉਹਨਾਂ ਨੇ।
ਬੋਲ ਬੋਲ ਮਰਦਾਨਾ।
ਉਹ ਮੇਰੇ ਪਿੰਡੋਂ ਨੇ, ਉਸੇ ਗਲੀ ਦੇ ਵਿੱਚ ਉਹ ਉਹਨਾਂ ਦਾ ਜਨਮ ਹੋਇਆ, ਉਸੇ ਗਲੀ ਦੇ ਵਿੱਚ ਸਾਡਾ ਘਰ ਸੀ। ਤੇ ਉਹ
ਪੰਜਾਬੀ, ਲਾਈਕ ਜਿਹੜੀ ਪੰਜਾਬ 'ਚ ਇੰਡਸਟਰੀ ਆ ਤੇ ਕੈਨੇਡਾ 'ਚ ਕੀ ਬਿਗੇਸਟ ਡਿਫਰੈਂਸ ਕਿਹੜੇ ਆ?
ਵੀ ਜ਼ਿਆਦਾ ਮੈਨੂੰ ਕੋਈ ਫਰਕ ਨਹੀਂ ਲੱਗਿਆ ਜੀ। ਉੱਥੇ ਥੋੜ੍ਹਾ ਜਿਹਾ ਇੰਨਾ ਕੁ ਹੈਗਾ ਵੀ ਘਰੋਂ ਚੱਕ ਲਏ ਜਾਂਦੇ ਆ, ਅੱਗੇ ਲਿਜਾ ਕੇ ਫੇਰ ਇੱਕ ਗੱਡੀ 'ਚ ਬੰਦ ਕਰ ਦਿੱਤੇ ਜਾਂਦੇ, ਵੈਂਟੀ ਵੈਨ ਕਹਿੰਦੇ ਆ ਜਿਹਨੂੰ, ਹੈ ਨਾ, ਉਹ ਇਕੱਲੇ ਇਕੱਲੇ ਅਲੱਗ-ਅਲੱਗ ਜਗ੍ਹਾ 'ਤੇ ਬਹਿ ਜਾਂਦੇ ਆ ਨਾ। ਇੱਥੇ ਇੱਕ ਹੈ ਵੀ ਜਿੱਥੇ ਵੀ ਆਰਟਿਸਟ ਅਸੀਂ ਸ਼ੂਟਿੰਗ ਕਰਨ ਜਾਂਦੇ ਹਾਂ, ਸਾਰੇ ਇੱਕ ਜਗ੍ਹਾ 'ਤੇ ਚੇਅਰਾਂ ਲਾ ਕੇ ਬਹਿ ਜਾਂਦੇ ਹੁੰਦੇ ਸੀ ਅਤੇ ਉਹ ਮਾਹੌਲ ਮੈਨੂੰ ਵਧੀਆ ਲੱਗਿਆ ਵੀ ਇੱਕ ਦੂਜੇ ਨਾਲ ਗੱਲਬਾਤ ਕਰਦੇ ਸੀ। ਉਹ ਜ਼ਿਆਦਾਤਰ ਨਹੀਂ ਇੱਦਾਂ ਹੁੰਦਾ ਵੀ ਵੈਂਟੀ ਵੈਨ 'ਚ ਆਪਾਂ ਬੈਠ ਗਏ ਜਾ ਕੇ, ਆਪਾਂ ਨੂੰ ਪਤਾ ਨਹੀਂ ਲੱਗਦਾ ਨਾਲ ਦੇ ਵੈਂਟੀ ਦੇ ਵਿੱਚ ਕੌਣ ਹੈ ਬੰਦਾ, ਕਿਹੜਾ ਆਰਟਿਸਟ ਹੈ ਨਾ। ਅਤੇ ਉਹ ਕਈ ਵਾਰੀ ਆਪਣਾ ਨੰਬਰ ਨਹੀਂ ਆਉਂਦਾ ਸੀ ਵੀ ਆਪਣਾ ਕੰਮ ਨਹੀਂ ਹੁੰਦਾ ਸੀ, ਉਸ ਦਿਨ ਕਿਹੜੇ ਕਿਹੜੇ ਆਰਟਿਸਟ ਆ ਕੇ ਚਲੇ ਗਏ ਹੈ ਨਾ, ਕਿਹੜੇ ਕਿਹੜੇ ਲੋਕ ਆ ਗਏ, ਉਹ ਨਹੀਂ ਕਈ ਵਾਰ ਪਤਾ ਲੱਗਦਾ ਸੀ। ਇੱਥੇ ਮੈਨੂੰ ਇਹ ਚੀਜ਼ ਵਧੀਆ ਲੱਗੀ ਹੈ ਕਿ ਆਪਸ ਵਿੱਚ ਰਲ ਕੇ ਬੈਠ ਕੇ ਜਿੰਨੀਆਂ ਵੀ ਸ਼ੂਟਿੰਗਾਂ ਕੀਤੀਆਂ ਨੇ, ਬਾਹਰ ਹੀ ਕੀਤੀਆਂ ਨੇ। ਹਾਂਜੀ।